ਮੈਂ ਤੇ ਆੜੀ ਗਈ ਹੋਈ ਸੀ ਮੈਂ ਤੇ ਆੜੀ ਗਈ ਮੈਨੂੰ ਫੋਨ ਕੀਤਾ ਕਹਿੰਦਾ ਜੀ ਰਾਜ ਮੈਂ ਘਰ ਆ ਗਿਆ ਤੇ ਮੈਂ ਨਾਨਾ ਦੇ ਵੀ ਜਾ ਕੇ ਆਇਆ ਮੈਂ ਹੁਣ ਸੌਣ ਲੱਗਿਆ ਏ ਜੇ ਕੋਈ ਫੋਨ ਆਊਗਾ ਤਾਂ ਬੇਟਾ ਚੱਕ ਲੈ ਮੈਂ ਟੋਕਾ ਕਰਕੇ ਕੱਖਾਂ ਨੂੰ ਜਾਣ ਲੱਗੀ ਰੇੜੀ ਨੂੰ ਉਹ ਤਿੰਨ ਚਾਰ ਬੰਦੇ ਸਾਡੇ ਅੰਦਰ ਵੜ ਗਏ ਉਹਦੇ ਕੋਲ ਸਾਰਾ ਸਮਾਨ ਲੱਗੇ ਪਾਇ ਫੋਲਣਾ ਥੋੜੀ ਕਦੇਰ ਮਗਰੋਂ ਹਾਲੇ ਉਹਨਾਂ ਨੇ ਫੋਨ ਕੱਟਿਆ ਜੀ ਜਦ ਹੀ ਮੈਨੂੰ ਫੋਨ ਆ ਗਿਆ ਮੇਰੇ ਬੇਟੇ ਦਾ ਕਹਾਂ ਮਮੀ ਡਾਡੀ ਨੂੰ ਪੁਲਿਸ ਲੈ ਕੇ ਚੱਕ ਕੇ ਉਹਨੇ ਚਾਨੂ ਕੋਈ ਗੱਲ ਨਹੀਂ ਦੱਸੀ ਕਹਿੰਦੇ ਬਾਹਰ ਤੋਂ ਥਾਣੇ 'ਚ ਆ ਜਿਓ ਉੱਥੇ ਦੱਸਾਂਗੇ ਉਹ ਸਿਰਫ ਐਂ ਕਹੀ ਗਏ ਇੱਕ SIM ਯੂਜ਼ ਕਰਦਾ ਸੀ ਉਹ SIM ਉੱਥੇ थी ਅਸੀਂ ਕਿਹਾ ਵੀ ਹਰ ਟਾਈਮੋਂ ਸਾਡੇ ਕੋਲ ਰਹਿੰਦੀ ਵੀ ਐਜੀ ਸਾਨੂੰ ਸਾਨੂੰ ਵੀ ਕੋਈ ਗੱਲ ਪਤਾ ਲੱਗੂ ਅਸੀਂ ਤਾਂ ਇਹ ਅੰਨਾ ਪ੍ਰੋਸਾ ਕਰਦੇ ਆਂ ਵੀ ਉਹੰਨੇ ਜੋਗਾ ਹੈ ਨਹੀਂ ਵੀ ਜਿੰਨਾ ਜੋਗਾ ਉਹਨਾਂ ਨੇ ਕਹਿਤਾ ਵੀ ਆਏ ਗੱਲ ਆ ਬਾਗਲ ਜੇ ਇਹਦਾ ਵਟਸਐਪ ਹੈਕ ਹੋਇਆ ਵਟਸਐਪ ਤੋਂ ਇਹਦੇ ਸਾਰੇ ਓਟੀਪੀਆਂ ਚੱਕੀਆਂ ਗਈਆਂ ਉਹ ਗੱਲ ਬਾਤ ਹੋ ਸਕਦੀ ਹੈ ਜੀ ਹੋਰ ਕੋਈ ਗੱਲ ਬਾਤ ਸਾਨੂੰ ਬਹੁਤ ਵੱਡੀ ਤਾਮਯਾਬੀ ਉਦੋਂ ਮਿਲੀ ਜਦੋਂ ਇੱਕ ਐਸਪੀ ਆਨੇਜ ਨੈਟਵਰਕ ਨੂੰ ਬਸਟ ਕਰਦੇ ਹੋਏ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਗੁਆਂਡੀ ਮੁਲਕ ਪਾਕਿਸਤਾਨ ਨੂੰ ਮਿਲਟਰੀ ਦੇ ਬਾਰੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਆ ਉਹ ਲੀਕ ਕਰਦਾ ਸੀ ਬੇਸਿਕਲੀ ਇਹਨੂੰ ਗਵਾਂਡੀ ਮੁਲਕ ਦੀ ਕੰਟਰੀਆਂ ਨੇ ਹਨੀ Trap ਕੀਤਾ ਸੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਰਾਹੀਂ ਕੁੜੀਆਂ ਦੀ ਪ੍ਰੋਫਾਈਲ ਬਣਾ ਕੇ ਪਹਿਲਾਂ ਇਹਨੂੰ ਹਨੀ Trap ਕੀਤਾ ਗਿਆ ਜਦੋਂ ਇਹ ਹਨੀ Trap ਹੋ ਗਿਆ ਤੇ ਇਹਦੇ ਤੋਂ ਇੰਡੀਅਨ ਨੰਬਰ ਦਾ ਇੱਕ ਵਟਸਐਪ ਨੰਬਰ ਐਕਟੀਵੇਟ ਕਰਾ ਕੇ ਉਹਦਾ ਕੋਡ ਮੰਗਿਆ ਗਿਆ ਤਾਂ ਕਿ ਗਵਾਂਡੀ ਮੁਲਕ ਚ ਬੈਠੇ ਜਿਹੜੇ ਦੇਸ਼ ਵਿਰੋਧੀ ਅੰਸਰ ਆ ਉਹਸ ਇੰਡੀਅਨ ਵਟਸਐਪ ਨੰਬਰ ਦੀ ਵਰਤੋਂ ਕਰ ਸਕਣ ਹਾਂ ਕੀ ਹੋਇਆ ਸੀ ਜੀ ਗੁਰਪ੍ਰੀਤ ਨੂੰ ਕੌਣ ਲੈ ਗਿਆ ਜੀ ਮੈਨੂੰ ਕੋਈ ਪਤਾ ਨਹੀਂ ਮੈਂ ਦਿਹਾੜੀ ਗਈ ਹੋਈ ਸੀ ਮੈਂ ਦਿਹਾੜੀ ਗਈ ਮੈਨੂੰ ਫੋਨ ਕੀਤਾ ਕਹਿੰਦਾ ਜੀ ਰਾਜ ਮੈਂ ਘਰਾਂ ਆ ਗਿਆ ਤੇ ਮੈਂ ਨਾਣਾ ਦੇ ਵੀ ਜਾ ਕੇ ਆਇਆ ਮੈਂ ਹੁਣ ਸੌਣ ਲੱਗਿਆ ਐ ਜੇ ਕੋਈ ਲੱਗ ਫੋਨ ਆਊਗਾ ਤਾਂ ਬੇਟਾ ਚੱਕ ਲਊਗਾ ਬੇਟਾ ਮੇਰਾ ਕਰਾਂ ਇਸੀ ਜੀ ਥੋੜੀ ਕਦੇਰ ਮਾਗਰਾਂ ਦੇ ਉਹਨਾਂ ਨੇ ਫੋਨ ਕੱਟਿਆ ਹੀ ਜੀ ਜਦ ਹੀ ਮੈਨੂੰ ਫੋਨ ਆ ਗਿਆ ਮੇਰੇ ਬੇਟੇ ਦਾ ਕਹਾਂ ਮਮੀ ਜੀ ਨੂੰ ਪੁੱਤਸ ਲੈ ਗਈ ਚੱਕ ਕੇ ਜਿਵੇਂ ਅਸੀਂ ਜਦ ਹੀ ਉਹ ਮਗਰੇ ਗਏ ਤੇ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਐ ਤਾਂ ਦੱਸੋ ਤੁਸੀਂ ਲੈ ਕੇ ਕਿਹੜੇ ਝੁਲਮ ਚ ਗਏ ਹੋ ਵੀ ਸਾਨੂੰ ਕੋਈ ਰਾਹ ਪਾਓ ਉਹ ਕਹਿੰਦੇ ਸਾਨੂੰ ਕੁਝ ਨਹੀਂ ਪਤਾ ਅਸੀਂ ਲੈ ਕੇ ਜ਼ਰੂਰ ਆਇਆ ਹਾਂ ਪਰ ਲੈ ਕੇ ਉਹਨੂੰ ਪਟਿਆਲੇ ਪੁਲਿਸ ਬਾਗੂ ਵੀ ਪਟਿਆਲੇ ਸੀਬੀ ਵਾਲੇ ਆਲੇ ਲੈ ਗਏ ਅਸੀਂ ਕਹਿੰਦੇ ਐ ਤਾਂ ਹੋ ਨਹੀਂ ਸਕਦਾ ਸਾਨੂੰ ਕੁਛ ਤਾਂ ਦੱਸੋ ਵੀ ਕੋਈ ਗੱਲ ਬਾਤ ਕੋਈ ਵੀ ਕੋਈ ਲੜਾਈ ਕੋਈ ਕੁਸ ਉਹ ਕਹਿੰਦੇ ਸਾਨੂੰ ਸਾਫ਼ ਮੁੱਕਰ ਕੇ ਸਾਨੂੰ ਕੁਝ ਵੀ ਨਹੀਂ ਪਤਾ ਇਹ ਤੁਹਾਡੀ ਕਿਹੜੇ ਪੁਲਿਸ ਨਾਲ ਗੱਲ ਹੋਈ ਸੀ ਹਾਂਜੀ ਜੀ ਇਹ ਪਾਸੋ ਪਰਸਨਲ ਜੀ ਉਹ ਕਹਿੰਦੇ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਇਹ ਤਾਂ ਸੀਵੀ ਵਾਲਿਆਂ ਨੂੰ ਪਤਾ ਅਸਕੇ ਸੀਵੀ ਵਾਲੇ ਵੀ ਕਿਸੇ ਅਧਾਰ ਤੇ ਕੋਈ ਸਾਨੂੰ ਚੱਕਿਆ ਹੋਊਗਾ ਵੀ ਤਾਂ ਹੀ ਲੈ ਕੇ ਗਏ ਹੋਣਗੇ ਉਹ ਕਹਿੰਦੇ ਤੁਸੀਂ ਡੇਢ ਘੰਟਾ ਵੇਟ ਕਰੋ ਤੁਹਾਨੂੰ ਦੱਸਾਂਗੇ ਫਿਰ ਕਿੰਨੇ ਘੰਟਾ ਵੀ ਬੈਠ ਗਏ ਫਿਰ ਅਸੀਂ ਦੋ ਤਿੰਨ ਘੰਟੇ ਫੇਰ ਬੈਠ ਕੇ ਸਾਨੂੰ ਕੋਈ ਰਾਹ ਨਹੀਂ ਪਾਇਆ ਉਹ ਸਿਰਫ ਐਂ ਹੀ ਕਹੀ ਗਏ ਇੱਕ SIM ਯੂਜ਼ ਕਰਦਾ ਸੀ ਉਹ SIM ਉੱਥੇ ਸੀ ਅਸੀਂ ਵੀ ਹਰ ਟਾਈਮ ਉਹ ਸਾਡੇ ਕੋਲ ਰਹਿੰਦਾ ਸੀ ਵੀ ਇਹ ਜੀ ਸਾਨੂੰ ਸਾਨੂੰ ਵੀ ਕੋਈ ਗੱਲ ਪਤਾ ਲੱਗੂ ਘਰ ਚ ਪਤਾ ਹੀ ਲੱਗ ਰਿਹਾ ਜੀ ਉਹ SIM ਕਿਹਦੇ SIM ਦੀ ਗੱਲ ਕਰ ਰਹੇ ਹੋ ਉਹ SIM ਕਿੱਥੇ ਸੀ ਕੁਝ ਦੱਸਿਆ ਉਹ ਵੀ BSNL ਦਾ SIM ਦਾ ਦੱਸ ਰਹੇ ਨੇ ਵੀ ਉਹ SIM ਤੇ ਵੀ ਜਾ ਤਾਂ ਇੱਕ ਤਾਂ ਇਹਨੂੰ 3 ਮਹੀਨੇ ਪਹਿਲਾਂ ਕਿਸੇ ਦੀ OTP ਆਈ ਸੀ ਕਿਸੇ ਨੇ ਫੋਨ ਕੀਤਾ ਬਿਤੇਰਾ ਲੋਨ ਬਣ ਰਿਹਾ ਉਹਨੇ ਇਹਨਾਂ ਨੇ ਉਹ ਸਾਰੀਆਂ ਓਟੀਪੀਆਂ ਦਿੱਤੀਆਂ ਉਹਨਾਂ ਨੂੰ ਜਾਂ ਤਾਂ ਜਿਉ ਦਾ ਆਹੋ ਵਟਸਐਪ ਹੈਂਗ ਕਰਕੇ ਕਿਸੇ ਨੇ ਇਹਦੇ ਨਾਲ ਫਰੈਂਕ ਅਸੀਂ ਤਾਂ ਇਹ ਐਨਾ ਪਰੋਸਾ ਕਰਦੇ ਆਂ ਵੀ ਉਹੰਨੇ ਜੋਗਾ ਹੈ ਨਹੀਂ ਵੀ ਜਿੰਨਾ ਜੋਗਾ ਉਹਨਾਂ ਨੇ ਕਹਿਤਾ ਵੀ ਆਏ ਗੱਲਾਂ ਬਾਤ ਜੇ ਇਹਦਾ ਵਟਸਐਪ ਹੈਂਗ ਹੋਇਆ ਵਟਸਐਪ ਤੋਂ ਇਹਦੇ ਸਾਰੇ ਓਟੀਪੀਆਂ ਚੱਕੀਆਂ ਗਈਆਂ ਉਹ ਗੱਲ ਬਾਤ ਹੋ ਸਕਦੇ ਜੀ ਹੋਰ ਕੋਈ ਗੱਲ ਬਤਨ ਘਰੇ ਰਹਿਣ ਸਹਿਣ ਕਿੱਦਾਂ ਸੀ ਕਿਤੇ ਫੋਨ ਤੇ ਜਾਦਾ ਫੋਨ ਤੇ ਗੱਲਾਂ ਕਰਦਾ ਨਾ ਜੀ ਐਨਾ ਕੋਈ ਫੋਨ ਨਹੀਂ ਜੇ ਫੋਨ ਦੇਖਣਾ ਤਾਂ ਅਸੀਂ ਕੋਲ ਹੁੰਦੇ ਸੀ ਸਾਰਾ ਟਬਰਦੋਪ ਮੇਰਾ ਬੇਟਾ ਬੇਟੀ ਮੈਂ ਹੁੰਦੀ ਸੀ ਹੋਰ ਤਾਂ ਕੋਈ ਗੱਲਬਾਤ ਫੋਨ ਚਲਾਉਂਦਾ ਸੀ ਤੁਹਾਡੇ ਨਾਲ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਮੈਂ ਕੋਈ ਐਦਾਂ ਦਾ ਨਾ ਜੀ ਮੇਰੇ ਨਾਲ ਕਦੇ ਕੋਈ ਐਹ ਜੀ ਗੱਲਬਾਤ ਨਹੀਂ ਉਹ ਤਾਂ ਜੀ ਦਾ ਵੀ ਮੈਂ ਕਿਵੇਂ ਮਾਰਾਂ ਜੀ ਐਸਾ ਕੋਈ ਨਹੀਂ ਹੈਗਾ ਐਨਾ ਸੀ ਯਕੀਨ ਰੱਖਦੇ ਆਂ ਜੀ ਹੋ ਸਕਦਾ ਜਦੋਂ ਤੁਸੀਂ ਕੱਲ ਜਦੋਂ ਪੁਲਿਸ ਲੈ ਕੇ ਗਈ ਹੈ ਜਦੋਂ ਤੁਸੀਂ ਕੰਮ ਤੇ ਸੀ ਉਸ ਤੋਂ ਬਾਅਦ ਆ ਕੇ ਤੁਸੀਂ ਘਰੇ ਕੀ ਦੇਖਿਆ ਮੈਂ ਇੱਥੇ ਘਰਾਂ ਦੇਖਿਆ ਜੀ ਮੇਰੇ ਬੈੱਡ ਵੀ ਪੋਲੇ ਪਈ ਤੇ ਮੇਰਾ ਦਰਾਜ ਵੀ ਉਧਰ ਮੇਰੀ ਦਰਾਣੀ ਦੀ ਸਕੂਟਰੀ ਵੀ ਉਹਦਾ ਵੀ ਸਾਰੇ ਦਰਾਜ ਦਰੂਜ ਪੋਲੇ ਗਏ ਸੀ ਉਸੇ ਟਾਈਮ ਜੀ ਮੈਂ ਆਪਣੇ ਕਹਿੰਦੇ ਆਂ ਕੱਪੜੇ ਬਦਲ ਕੇ ਆਪਣੇ ਬੇਟੇ ਨਾਲ ਪਾਰਸੋਂ ਭੱਗੀ ਉਹਨਾਂ ਨੂੰ ਕਹਿੰਦੇ ਵੀ ਸਾਨੂੰ ਦੱਸੋ ਪਹਿਲਾਂ ਤਾਂ ਸਾਫ਼ ਮੁੱਕਰਗੇ ਜੀ ਫੇਰ ਅਸੀਂ ਉਹਨਾਂ ਦੀ ਗੱਡੀ ਪਛਾਣ ਲਈ ਵੀ ਇਹ ਗੱਡੀ ਚ ਲੈ ਕੇ ਆਏ ਨੇ ਫੇਰ ਕਹਿੰਦੇ ਉਹ ਘੰਟੇ ਅੱਧੇ ਘੰਟ ਉਹ ਨੂੰ ਕੁਛ ਨਹੀਂ ਪਤਾ ਫਿਰ ਉਹ ਕਹਿੰਦੇ ਅਸੀਂ ਲੈ ਕੇ ਜਰੂਰ ਆਇਆ ਪਰ ਅਸੀਂ ਪਟਿਆਲੇ ਭੇਜਤਾ ਸੀ ਪਟਿਆਲੇ ਰਹੀ ਸੀ ਵੀ ਆਏ ਨੂੰ ਦਿੱਤਾ ਹੁਣ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਹਾਂ ਜੀ ਉਹਨੂੰ ਸਹੀ ਸਲਾਮਤ ਕਰਾ ਛੱਡਣ ਜੀ ਅਸੀਂ ਨੇ ਜੋ ਕੀ ਨਹੀਂ ਹੈਗੇ ਜੀ ਸਰ ਮੈਂ ਬਹੁਤ ਗਰੀਬੀ ਘਟ ਰਹੀ ਆ ਮੈਂ ਦਿਹਾੜੀਆਂ ਖਰ ਕੇ ਆਪਣੇ ਬੱਚੇ ਪਾਲ ਰਹੀ ਆ ਪੜਾ ਰਹੀ ਆ ਜਿੰਨੇ ਜੋਗੀ ਹੈ ਨਹੀਂ ਜਿੰਨਾ ਉਹਨਾਂ ਨੇ ਚਾਮਲਾ ਤਸਾਇਆ ਗਿਆ ਤੁਸੀਂ ਕਹਿੰਦੇ ਆ ਗਿਆ ਪਸਾਇਆ ਗਿਆ ਕੋਡ ਆਰਟੀਪੀਆ ਮੰਗਿਆ ਨੇ ਉਹ ਸਾਨੂੰ ਪਤਾ ਉਹ ਕੌਣ ਨੇ ਜਿਨ੍ਹਾਂ ਨੇ ਆਰਟੀਪੀਆ ਮੰਗਿਆ ਉਹ ਕਹਿੰਦੇ ਥੋੜਾ ਜੀ ਮੈਂ ਕਹਿੰਦਾ ਨੇ ਥੋੜਾ ਲੋਨ ਬਣ ਰਿਹਾ ਹੈ ਵੀ ਥੋੜਾ ਲੋਨ ਬਣ ਰਿਹਾ ਥੋੜਾ ਲੋਨ ਪਾਸ ਹੋ ਗਿਆ ਨਾਲੇ ਅਸੀਂ ਉਹਨੂੰ ਕਹੀ ਗਿਆ ਬੇਟਾ ਕਹੀ ਗਿਆ ਡੈਡੀ ਇਹ ਜੀ ਆਰਟੀਪੀਆ ਨਾ ਦੇ ਫੇਕ ਹੁੰਦੇ ਨੇ ਫੇ ਕਹਿੰਦਾ ਨਹੀਂ ਤੁਹਾਨੂੰ ਕੁਝ ਨਹੀਂ ਪਤਾ ਨਹੀਂ ਲੋਨ ਤੁਸੀਂ ਅਪਲਾਈ ਕੀਤਾ ਸੀ ਕੋਈ ਉਹਨੇ ਲੋਨ ਅਪਲਾਈ ਕੀਤਾ ਸੀ ਪਹਿਲਾਂ ਤਾਂ ਜਦੋਂ ਉਹਨੇ ਆਰਟੀਪੀਆ ਮੰਗਿਆ ਉਹਨੇ 22 ਦਿਨ ਮੰਗੇ ਸੀ ਫਿਰ ਉਹਨਾਂ ਨੇ 22 ਦਿਨ ਮੰਗਰੋ ਫਿਰ ਮੈਸੇਜ ਕੀਤਾ ਫਿਰ ਉਹਨੇ 3 ਮਹੀਨੇ ਮੱਗਾਈ ਸੀ ਉਹਨੇ ਉਹਨੇ ਜਦ ਵੀ ਸਾਰੀਆਂ OTPਆਂ ਦੇਤੀਆਂ ਸੀ ਸਰ ਅੱਛਾ ਸਰ ਆਹੀ ਗੱਲ ਆ ਜੀ ਉਸ ਪਸਾਇਆ ਗਿਆ ਸਰ ਉਹਦੇ ਵਿਚ ਨੀਮ ਕਹੋਣੀ ਹੈਗੀ ਵੀ ਮੰਨਣਾ ਚੋਕਾ ਹੋਵੇ ਸਰ ਅਸੀਂ 24 ਘੰਟੇ ਸਾਡੇ ਕੋਲ ਰਹਿੰਦਾ ਸੀ ਮੰਨ ਨਹੀਂ ਸਕਦੇ ਇਹ ਗੱਲ ਵੀ ਉਹਨੇ ਆ ਕੱਲ ਕੀਤੀ ਹੋਗੀ ਉਹ ਜਿਹੜੇ ਮੈਸੇਜ ਕੀਤੇ ਨੇ ਉਹ ਵੀ ਸਾਡੇ ਸਾਹਮਣੇ ਹੀ ਕੀਤੇ ਤੇ ਉਹ ਜਦ ਉਹਨਾਂ ਨੂੰ OTPਆਂ ਪ੍ਰੈਸ ਰਿਆ ਤੇ ਸਰ ਸਾਰੀ ਮੇਰੀ ਮੰਗਾ ਜੀ ਮੇਰਾ ਪਤੀਕਰ ਸਾਰੀ ਸਲਾਮਤ ਮੇਰੇ ਕੋਲ ਹੋਣਾ ਚਾਹੀਦਾ ਫਸਾਇਆ ਗਿਆ ਹੈ ਸਰ ਠੀਕ ਹੈ ਪਰ ਪੇ ਨੂੰ ਕਦੋਂ ਤੇ ਕੌਣ ਲੈ ਕੇ ਗਿਆ ਉੱਪਰ ਲਓ ਕਾਰਪਰੇਟ ਨੂੰ ਜੀ 2 ਵਜੇ ਆਏ ਨੇ ਉਹ ਲੈਣ ਤੇ ਮੈਂ ਟੋਕਾ ਕਰਕੇ ਕੱਖਾਂ ਨੂੰ ਜਾਣ ਲੱਗੀ ਰੇੜੀ ਨੂੰ ਉਹ ਤਿੰਨ ਚਾਰ ਬੰਦੇ ਸਾਡੇ ਅੰਦਰ ਵੜ ਗਏ ਉਹਦੇ ਕੋਲ ਸਾਰਾ ਸਮਾਨ ਲੱਗੇ ਪਏ ਫੋਲਣਾ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀਰੇ ਮੈਨੂੰ ਗੱਲ ਦੱਸ ਦੋ ਕੀ ਗੱਲ ਹੋ ਗਈ ਤੁਸੀਂ ਕਾਹਦੇ ਲਈ ਆਏ ਹੋ ਉਹਨਾਂ ਨੇ ਸਾਨੂੰ ਕੋਈ ਗੱਲ ਨਹੀਂ ਦੱਸੀ ਕਹਿੰਦੇ ਬਾਹਰ ਤੋਂ ਠਾਣੇ 'ਚ ਆ ਜਿਓ ਉੱਥੇ ਦੱਸਾਂਗੇ ਹੂੰ ਮਾਛਾ ਆਹੀ ਗੱਲ ਕਹੀ ਤਾਂ ਮੇਰਾ ਬੱਚਾ ਹੱਥੋਂ ਟਰ ਕੇ ਉਹਨਾਂ ਦੇ ਨਾਲ ਚੱਲਣ ਲੱਗਿਆ ਕਹਿੰਦਾ ਮੈਨੂੰ ਪਰਨਾ ਚੱਕ ਲੈਣ ਦੂ ਉਹਨਾਂ ਨੇ ਪਰਨਾ ਵੀ ਨਹੀਂ ਚੱਕਣ ਦਿੱਤਾ ਉਹਨੂੰ ਤੇ ਗੱਡੀ ਕੋਲੇ ਜਾ ਕੇ ਮੈਂ ਉਹਨੂੰ ਜੱਫਾ ਪਾ ਲਿਆ ਮੈਂ ਕਿ ਮੈਂ ਨਹੀਂ ਜਾਣ ਦਊਂਗੀ ਮੇਰੇ ਬੱਚੇ ਨੂੰ ਮੈਂ ਨਹੀਂ ਜਾਣ ਦਊਂਗੀ ਮੇਨ ਗੱਲ ਰੱਥ ਤੋਂ ਮੇਰਾ ਬੱਚਾ ੱੱਕੇ ਨਾਲ ਖੋ ਕੇ ਲੈ ਕੇ ਮੇਰੇ ਕੋਲ ਕੀ ਗੱਲ ਕੀ ਹੋਈ ਤੁਹਾਨੂੰ ਦੱਸਿਆ ਮੈਨੂੰ ਕੋਈ ਗੱਲ ਨਹੀਂ ਦੱਸਿਆ ਉਹਨਾਂ ਨੇ ਮੈਨੂੰ ਕੁਝ ਨਹੀਂ ਪਤਾ ਲੱਗਿਆ ਅੱਜ ਘਰ ਕਿੱਥੋਂ ਆਏ ਸੀਗੇ ਉਹ ਚਾਨੂੰ ਮੈਨੂੰ ਵੀ ਨਹੀਂ ਪਤਾ ਮੈਨੂੰ ਵੀ ਉਹ ਕਿੱਥੋਂ ਆਏ ਤੇ ਨਹੀਂ ਤੁਹਾਡਾ ਬੇਟਾ ਕਿੱਥੋਂ ਮੇਰਾ ਬੇਟਾ ਨਾਨਾ ਦੇਵੀ ਤੋਂ ਉੱਢਦਾ ਆਏ ਨਾਲ ਗਿਆ ਹੋਇਆ ਸੀ ਨਾਨਾ ਦੇਵੀ ਤੋਂ ਉਹ ਅਜੇ ਆ ਕੇ 2 ਮਿੰਟੇ 10 ਹੋਏ ਹੋਣਗੇ ਇਹਦੇ ਨਾਲ ਗੱਲਾਂ ਕਰੀਆਂ ਨੇ ਕਿ ਮੈਂ ਕੁੜੀ ਵਾਸਤੇ ਚੂੜੀਆਂ ਲੈ ਕੇ ਆਇਆ ਤੇਰੇ ਵਾਸਤੇ ਚੂੜੀਆਂ ਲੈ ਕੇ ਆਇਆ ਮੈਂ ਇਹਦੇ ਨਾਲ ਗੱਲ ਕਰਕੇ ਅਜੇ ਉਹ ਪਿਆ ਹੀ ਆ ਬਸ ਇਹ ਤੇ ਕੂੜਾ ਜਿਹਾ ਲੈ ਕੇ ਪਹਿ ਗਿਆ ਮੈਨੂੰ ਐ ਵੀ ਨਹੀਂ ਪਤਾ ਲੱਗਿਆ ਵੀ ਉਹ ਕੱਦ ਸਾਡੇ ਅੰਦਰ ਵੜ ਕੇ ਆ ਕੇ ਮੈਂ ਆਪਣੇ ਕੰਮ ਕਰ ਤੀ ਇਹ ਕੰਮ ਕੀ ਕਰਦਾ ਸੀ ਤੁਹਾਡਾ ਬੇਟਾ ਕੰਮਤਾ ਜੀ ਇਹ ਕੁਛ ਨਹੀਂ ਕਰਦਾ ਹਜੇ ਪਹਿਲਾਂ ਤਾਂ ਇਹ ਗੱਠਾ-ਗੁੱਠਾ ਦੇ ਕੰਮ ਕਰਦਾ ਹੁੰਦਾ ਜੀ ਟਰਾਲੇ ਚ ਲਾਉਂਦਾ ਸੀ ਮਜ਼ਦੂਰੀ ਕਰਦਾ ਮਜ਼ਦੂਰੀ ਕਰਦਾ ਜੀ ਬਸ ਕਿੰਨੇ ਬੱਚੇ ਕਿੰਨੇ ਨੇ ਉਹਦੇ ਬੱਚੇ ਕਿੰਨੇ ਬੱਚੇ ਦੋ ਬੱਚੇ ਨੇ ਉਹਦੇ ਪੜਦੇ ਨੇ ਬੱਚੇ ਬੱਚੇ ਪੜਦੇ ਨੇ ਕਿੰਨੀ ਉਮਰ ਹੋ ਗਈ ਉਹ ਫੁਰਪ੍ਰੀਤ ਜੀ 4 ਕਿਸ਼ਾਲ ਦੀ ਉਮਰ ਹੁੰਦੀ ਹੈ ਇਹ ਜੋ ਇਲਜ਼ਾਮ ਲੱਗੇ ਨੇ ਜਿਸ ਤਰ੍ਹਾਂ ਕਿਵੇਂ ਦੇਖ ਦوں ਉਸ ਚੀਜ਼ ਨੂੰ ਜਿਵੇਂ ਕਰੇ ਕੋਈ ਕਹਿੰਦੇ ਸਿਮ ਕੋਈ ਲੈ ਕੇ ਵਰਤਿਆ ਗਿਆ ਕੋਈ ਇਦਾਂ ਮੈਨੂੰ ਕੁਝ ਪਤਾ ਨਹੀਂ ਮੈਂ ਵੀ ਅਨਪੜਾ ਹਾਂ ਵੀ ਮੈਨੂੰ ਕੁਝ ਪਤਾ ਨਹੀਂ ਹੈਗਾ ਵੀ ਕੀ ਗੱਲ ਹੋਈ ਹੈ ਇਹ ਕਿੱਥੋਂ ਪੁਲਿਸ ਕਿੱਥੋਂ ਆਈ ਸੀਗੀ ਪੁੱਛੋ ਜੀ ਮੈਨੂੰ ਕੁਝ ਪਤਾ ਨਹੀਂ ਲੱਗਿਆ ਵੀ ਕਿੱਥੋਂ ਆਈ ਤੇ ਮੈਂ ਕਿਹੜਾ ਕਿਸੇ ਨੂੰ ਜਾਣਦੀ ਕਿੰਨੇ ਦਿਨੇ ਆਈ ਸੀ ਲੱਗਿਆ ਕੁਝ ਪਤਾ ਤੁਹਾਨੂੰ ਤੁਸੀਂ ਦੇਖਿਆ ਹੋਣਾ ਕਿੰਨੇ ਕਿ ਦਿਨੇ ਸੀ ਦੋ ਤਿੰਨ ਜਣੇ ਤੇ ਜਿਹੜੇ ਸਾਡੇ ਕੋਲ ਉੱਥੇ ਖੜੇ ᱛੀਏ ਅੰਦਰ ਦੋ ਜਣੇ ਨੇ ਆ ਕੇ ਸਾਡਾ ਇਹਦਾ ਸਾਰਾ ਸ ਕਪੜਾ ਲਿੰਡਰ ਪੈਟਾ ਬੁੱਧ ਬੁੱਧ ਬੈਗ ਬੁੱਧ ਸਾਰਾ ਕੁਝ ਫੋਲ ਫੋਲ ਛਕ ਤਕੇ ਹਾਂ ਕੋਈ ਤਲਾਸ਼ੀ ਜੁ ਕੋਈ ਮਿਲਿਆ ਉਹਨਾਂ ਨੂੰ ਕੁਝ ਨਹੀਂ ਮਿਲਿਆ ਅੱਛਾ ਕੁਝ ਲੈ ਕੇ ਵੀ ਗਏ ਨਾਲ ਉਹ ਕੋਈ ਤਲਾਸ਼ੀ ਜੁ ਕੋਈ ਸਮਾਨ ਵੀ ਲੈ ਕੇ ਗਏ ਹਾਂਜੀ ਨਾਲ ਕੱਲੇ ਨੇ ਲੈ ਕੇ ਮੁੰਡੇ ਨੂੰ ਮੁੰਡੇ ਨੂੰ ਕੱਲੇ ਨੂੰ ਲੈ ਕੇ ਇੱਕ ਉਹਦਾ ਫੋਨ ਲੈ ਕੇ ਇੱਕ ਮੇਰੀ ਛੋਟੀ ਨੂੰ ਦਾ ਫੋਨ ਲੈ ਗਏ ਹੋਰ ਕੁਝ ਨਹੀਂ ਦੇ ਫੋਨ ਲੈ ਕੇ ਗਏ ਹਾਂਜੀ ਦੋ ਫੋਨ ਲੈ ਗਏ ਮਨਜੋਗ ਡੀਜੀਪੀ ਪੰਜਾਬ ਤੇ ਮਨਜੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਛੇਟ ਪਟਿਆਲਾ ਪੁਲਿਸ ਜਿਹੜੀ ਆ ਲਗਾਤਾਰ ਸਮਾਜ ਵਿਰੋਧੀ ਅਤੇ ਦੇਸ਼ ਵਿਰੋਧੀ ਅੰਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਉਸੇ ਮਹਿਮ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਐਸਪੀ ਓਨਜ ਨੈਟਵਰਕ ਨੂੰ ਬਰਸਟ ਕਰਦੇ ਹੋਏ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਗਵਾਂਡੀ ਮੁਲਕ ਪਾਕਿਸਤਾਨ ਨੂੰ ਮਿਲਟਰੀ ਦੇ ਬਾਰੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਆ ਉਹ ਲੀਕ ਕਰਦਾ ਸੀ ਇਹ ਪੱਤਸੋਂ ਏਰੀਏ ਚ ਅਫੀਸ਼ੀਅਲ ਸੀਕ੍ਰੀਟ ਐਕਟਸ ਦਾ ਮੁਕੱਦਮਾ ਸੀ ਦਰਜ ਕੀਤਾ ਹੈ ਇਹਦਾ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਪੁੱਤਰ ਜਨਰਲ ਸਿੰਘ ਹੈਗਾ ਬੇਸਿਕਲੀ ਇਹਨੂੰ ਗਵਾਂਡੀ ਮੁਲਕ ਦੀ ਕੰਟਰੀਆਂ ਨੇ ਹਨੀ ਟ੍ਰੈਪ ਕੀਤਾ ਸੀ ਸੋਸ਼ਲ ਮੀਡੀਆ ਪਲੈਟਫਾਰਮ ਦੇ ਰਾਹੀਂ ਕੁੜੀਆਂ ਦੀ ਪ੍ਰੋਫਾਈਲ ਬਣਾ ਕੇ ਪਹਿਲਾਂ ਇਹਨੂੰ ਹਨੀ trap ਕੀਤਾ ਗਿਆ ਜਦੋਂ ਇਹ ਹਨੀ trap ਹੋ ਗਿਆ ਤੇ ਇਹਦੇ ਤੋਂ ਇੰਡੀਅਨ ਨੰਬਰ ਦਾ ਇੱਕ WhatsApp ਨੰਬਰ ਐਕਟੀਵੇਟ ਕਰਾ ਕੇ ਉਹਦਾ ਕੋਡ ਮੰਗਿਆ ਗਿਆ ਤਾਂ ਕਿ ਗੁਆਂਡੀ ਮੁਲਕ 'ਚ ਬੈਠੇ ਜਿਹੜੇ ਦੇਸ਼ ਵਿਰੋਧੀ ਅੰਸਰ ਆ ਉਹ ਉਸ ਇੰਡੀਅਨ WhatsApp ਨੰਬਰ ਦੀ ਵਰਤੋਂ ਕਰ ਸਕਣ ਉਸ ਤੋਂ ਬਾਅਦ ਇਹਨੂੰ ਕਿਹਾ ਗਿਆ ਕਿ ਮਿਲਟਰੀ ਦੀ ਮੂਵਮੈਂਟ ਤੇ ਮਿਲਟਰੀ ਕੈਂਪ ਦੀ ਕੈਂਟੋਨਮੈਂਟ ਦੀ ਲੋਕੇਸ਼ਨਾਂ ਉਹਨਾਂ ਦੀ ਫੋਟੋਆਂ ਵਗੈਰਾ ਇਹਦੇ ਤੋਂ ਮੰਗਵਾਈਆਂ ਜਾਂਦੀਆਂ ਸੀ ਤੇ ਉਹਦੇ ਬਾਬਤ ਇਹਨੂੰ ਫਾਈਨੈਂਸ਼ੀਅਲੀ ਜਿਹੜੇ ਬੈਨੀਫਿਟ ਉਹ ਦਿੱਤੇ ਜਾਂਦੇ ਸੀ ਅਸੀਂ ਇਹਦੇ ਮੋਬਾਈਲ ਫੋਨ ਵੀ ਰਿਕਵਰ ਕਰ ਲਏ ਆ ਜਿਨ੍ਹਾਂ ਰਾਹੀਂ ਇਹ ਸੈਂਸਿਟਿਵ ਇਨਫੋਰਮੇਸ਼ਨ ਗਵਾਂਡੀ ਮੁਲਕ ਚ ਭੇਜ ਰਿਆ ਸੀ ਤੇ ਅਸੀਂ ਇਹਨੂੰ ਹੋਰ ਵੀ ਡੂੰਘਾਈ ਨਾਲ ਇਸ ਪੂਰੇ ਮਾਮਲੇ ਦੀ ਪੜਤਾਲ ਕਰਾਂਗੇ ਸੈਂਟਰਲ ਏਜੰਸੀਜ਼ ਦੀ ਵੀ ਅਸੀਂ ਮਦਦ ਲਵਾਂਗੇ ਤੇ ਇਹਦੇ ਨਾਲ ਜਿਹੜੇ ਕਿ ਗਵਾਂਡੀ ਮੁਲਕ ਪਾਕਿਸਤਾਨ ਚ ਬੈਠੇ ਦੇਸ਼ ਵਿਰੋਧੀ ਭਾਰਤ ਵਿਰੋਧੀ ਅਨਸਰ ਨੇ ਉਹਨਾਂ ਨੂੰ ਕਾਫੀ ਇੱਕ ਝਟਕਾ ਵੀ ਲੱਗਿਆ ਤੇ ਠੱਲ ਵੀ ਪਾਊਗੀ ਕਿਉਂਕਿ ਇਹੋ ਜੇ ਹਨੀ ਟ੍ਰੈਪ ਕਰਕੇ ਉਸ ਤੋਂ ਬਾਅਦ ਆਪਣੇ ਮਾਇਆ ਜਾਲ 'ਚ ਫਸਾ ਕੇ ਉਹਨਾਂ ਨੂੰ ਪੈਸੇ ਵਗੈਰਾ ਦੇ ਕੇ ਜਿਹੜੀ ਸਾਡੀ ਭਾਰਤੀ ਫੌਜ ਦੀ ਮਿਲਟਰੀ ਏਰੀਆ ਦੀ ਕੰਟੋਨਮੈਂਟ ਦੀ ਜਿਹੜੀ ਬਹੁਤ ਹੀ ਸੈਂਸਿਟਿਵ ਤੇ ਸੰਜੀਦਾ ਇਨਫੋਰਮੇਸ਼ਨ ਹੁੰਦੀ ਆ ਇਹ ਉੱਥੇ ਲੀਕ ਕਰਦਾ ਸੀ ਤੇ ਮੋਬਾਈਲ ਫੋਰੈਂਸਿਕਸ ਵੀ ਅਸੀਂ ਕਰਾਵਾਂਗੇ ਇਹਦੀ ਸਾਇੰਟਿਫਿਕ ਤਰੀਕੇ ਨਾਲ ਵੀ ਸਾਰੀ ਜਾਂਚ ਕੀਤੀ ਜਾਊਗੀ ਤਾਂ ਕਿ ਇਸ ਨੈਟਵਰਕ 'ਚ ਹੋਰ ਵੀ ਜਿਹੜੇ ਕੋਈ ਇਹੋ ਜਿਹੇ ਲੋਕ ਇਨਵੋਲਡ ਆ ਜਿਹੜੇ ਕਿ ਗਵਾਂਡੀ ਮੁਲਕ ਨੂੰ ਕੋਈ ਸੰਜੀਦਾ ਇਨਫੋਰਮੇਸ਼ਨਸ ਭੇਜਦੇ ਉਹ ਵੀ ਅਸੀਂ ਅਰੈਸਟ ਕਰਾਂਗੇ ਸਰ ਕਿੰਨੇ ਦਿਨ ਤੋਂ ਇਹ ਪਿਛਲੇ 1.5 ਸਾਲ ਤੋਂ ਇਸ ਕੰਮ 'ਚ ਲੱਗਿਆ ਸੀ ਜੀ ਪਾਕਿਸਤਾਨ ਵੀ ਚੱਕਿਆ ਜੀ ਇਹ ਅਜੇ ਦੀ ਟਰੈਵਲ ਹਿਸਟਰੀ ਅਸੀਂ ਖੰਗਾਲ ਰਹੇ ਹਾਂ ਪਰੰਤੂ ਇਹ ਗੱਲ ਕਲੀਅਰ ਆ ਕਿ ਇਹਦਾ ਬਾਹਰ ਕਾਫੀ ਲਿੰਕੇਜ ਸੀਗਾ ਤੇ ਇਹ ਆਪਣੀ ਜਿਹੜੀ ਵੀ ਇਨਫੋਰਮੇਸ਼ਨ ਆ ਉਹ ਬਾਹਰ ਜਿਹੜੀ ਆ ਭੇਜ ਰਿਆ ਸੀ ਡਾਕੂਮੈਂਟਸ ਵੀ ਕੀ ਮਿਲੇ ਜਾਂਦੇ ਨੇ ਦੇਖੋ ਜੀ ਹੁਣ ਤੱਕ ਜਦੋਂ ਇਹਦਾ ਮੋਬਾਈਲ ਫੋਰੈਂਸਿਕਸ ਕੀਤਾ ਤੇ ਕੰਟੋਨਮੈਂਟ ਏਰੀਆ ਦੀ ਲੋਕੇਸ਼ਨਾਂ ਕੰਟੋਨਮੈਂਟ ਏਰੀਆ ਦੀ ਫੋਟੋਆਂ ਵਗੈਰਾ ਸਾਨੂੰ ਮਿਲੀਆਂ ਨੇ ਅਸੀਂ ਇਹ ਵੀ ਵੈਰੀਫਾਈ ਕਰਾਂਗੇ ਕਿ ਕੀ ਕੰਟੋਨਮੈਂਟ ਏਰੀਆ ਦੇ ਅੰਦਰ ਇਹੋ ਜਿਹਾ ਕੋਈ ਇਹਦਾ ਸੋਰਸ ਸੀਗਾ ਜਿਹੜਾ ਕੰਟੋਨਮੈਂਟ ਏਰੀਆ ਤੋਂ ਅੰਦਰ ਵੀ ਕੋਈ ਇਹਨੂੰ ਕੋਈ ਡਾਕੂਮੈਂਟ ਜਾਂ ਇਨਫੋਰਮੇਸ਼ਨ ਦੇ ਰਿਆ ਸੀ ਉਹ ਵੀ ਅਸੀਂ ਵੈਰੀਫਾਈ ਕਰਾਂਗੇ ਇਹ ਇਹ ਬੇਸਿਕਲੀ ਜੀ ਇਹਦਾ ਕੋਈ ਖਾਸ ਕ੍ਰਿਮੀਨਲ ਪਿਸ਼ੋਕਰ ਤੇ ਹੈਗਾ ਨਹੀਂ ਇਹ ਆਮ ਛੋਟਾ ਮੋਟਾ ਵਪਾਰੀ ਸੀਗਾ ਪਰੰਤੂ ਅਸੀਂ ਕਾਫੀ ਸਮੇਂ ਤੋਂ ਇਹਦੀ ਕਿਉਂਕਿ ਗਤੀਵਿਧੀਆਂ ਸੋਸ਼ਲ ਮੀਡੀਆ ਤੇ ਸ਼ੱਕੀ ਸੀਗੀਆਂ ਤੇ ਸਾਈਬਰ ਪੈਟਰੋਲਿੰਗ ਯੂਨਿਟ ਜਿਹੜੀ ਆ ਉਹ ਅਸੀਂ ਇਹਨੂੰ ਮੋਨੀਟਰ ਕਰ ਰਹੇ ਸੀ ਤੇ ਫਾਈਨਲੀ ਜਦੋਂ ਇਹ ਸਾਰਾ ਆਪਰੇਸ਼ਨ ਹੋਇਆ ਤੇ ਐਸਪੀਡੀ ਗੁਰਬੰਸ ਬੈਂਸ ਡੀਐਸਪੀ ਨਾਬਾ ਤੇ ਐਸਐਚਓ ਪਾਤਸੂ ਗੁਰਪ੍ਰੀ ਠੰਡਾ ਨੇ ਕਾਫੀ ਇਦਿ ਚੈਫਰਟ ਕਰਕੇ ਇਹਨੂੰ ਰਾਉਂਡ ਅਪ ਕੀਤਾ। ਸਰ ਕੋਈ ਸੈਂਟਰਲ ਵੀ ਕੋਈ ਏਜੰਸੀ ਨਾਲ ਦੇ ਤਾਲੁ ਦੇਖੋ ਜਦੋਂ ਵੀ ਕੋਈ ਅਜਿਹੇ ਹਾਸ਼ਕਸ ਫੜਿਆ ਜਾਂਦਾ ਆ ਜੀਦਾ ਗਵਾਂਡੀ ਮੁਲਕ ਚ ਕੋਈ ਇਨਫੋਰਮੇਸ਼ਨ ਦੇ ਆਦਾਨ-ਪ੍ਰਦਾਨ ਦਾ ਰੋਲ ਉਹਦਾ ਸਾਹਮਣੇ ਆਂਦਾ ਹੈ ਤੇ ਅਸੀਂ ਲਾਜ਼ਮੀ ਤੌਰ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਦੀ ਇੰਟਰੋਗੇਸ਼ਨ ਚ ਸੈਂਟਰਲ ਏਜੰਸੀਜ਼ ਨੂੰ ਵੀ ਸ਼ਾਮਿਲ ਕੀਤਾ ਜਾਵੇ। ਟ੍ਰਾਂਜੈਕਸ਼ਨ ਟ੍ਰਾਂਜੈਕਸ਼ਨ ਬੈਂਕ ਦੀ ਸਰ? ਹਾਂ ਜੀ ਕੋਈ 2-3 ਟ੍ਰਾਂਜੈਕਸ਼ਨ ਕੋਈ 20000 ਕੋਈ 30000 ਦੀਆਂ ਸਾਹਮਣੇ ਆਈਆਂ ਨੇ ਤੇ ਅਸੀਂ ਉਹ ਫਾਈਨੈਂਸ਼ੀਅਲ ਨੈਟਵਰਕ ਵੀ ਪੂਰਾ ਇਹਦੇ ਚ ਪਛਾਣ ਕਰਾਂ। ਇਹ ਬਾਤ ਹੁੰਦਾ ਹੀ ਰਹਿਣ ਵਾਲਾ ਜੀ। ਸਰ ਅੱਜ ਦੇ ਨੌਜਵਾਨ ਨੂੰ ਕੋਈ ਤੁਸੀਂ ਸਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ ਕਿਉਂਕਿ ਬਹੁਤ ਦੇਖੋ ਜੀ ਮੈਂ ਇਹ ਸਨੇਹਾ ਦੇਣਾ ਚਾਹਾਂਗਾ ਕਿ ਸੋਸ਼ਲ ਮੀਡੀਆ ਇੱਕ ਦੁਧਾਰ ਦੀ ਤਲਵਾਰ ਆ। ਸੋਸ਼ਲ ਮੀਡੀਆ ਤੇ ਤੁਹਾਨੂੰ ਕਿਸੇ ਪ੍ਰਕਾਰ ਦੇ ਮਾਇਆ ਜਾਲ ਜੇਕਰ ਪੰਜਾਬ ਵਿਰੋਧੀ ਤੇ ਦੇਸ਼ ਵਿਰੋਧੀ ਤਾਕਤਾਂ ਜੜੀਆਂ ਨੇ ਉਹ ਕੋਈ ਵੀ ਇਹੋ ਜੀ ਘਟਨਾ ਨੂੰ ਅੰਜਾਮ ਤੁਹਾਡੇ ਰਾਹੀਂ ਦਿੰਦੀਆਂ ਨੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਤੇ ਇਸ ਕਰਕੇ ਸੋਸ਼ਲ ਮੀਡੀਆ ਪਲੈਟਫਾਰਮਸ ਦੀ ਵਰਤੋਂ ਜਿਹੜੀ ਆ ਉਹ ਬੜੀ ਸਾਵਧਾਨੀ ਨਾਲ ਕੀਤੀ ਜਾਵੇ ਕਿੰਨਾ ਪੜਿਆ ਹੋਇਆ ਹੈ ਤੇ ਉਮਰ ਕਿੰਨੀ ਹੈ ਸਰ ਇੱਕ ਫੋਟੋ ਕਰੀਏ ਜੀ ਕਰਾ ਲਈਏ ਸਰ ਇੱਕ ਫੋਟੋ ਕਰੀਏ